ਮੰਡਲ ਤੇ ਆਏ ਹੋਏ ਸਾਰੇ ਹੀ ਬਹੁਤ ਹੀ ਅਹ, ਨਾਮੀ ਸ਼ਖਸੀਅਤਾਂ, ਸਤਿ ਸ਼੍ਰੀ ਅਕਾਲ। ਤੇ ਮੈਂ ਵੈਸੇ ਆਜ਼ਾਦੀ ਬਾਰੇ ਟੱਪੇ ਕੀਤੇ ਸੀਗੇ, ਪਰ ਇਹ ਕਹਿੰਦੇ ਹੁਣ ਤੁਸੀਂ ਗਾ ਸਕਦੇ ਹੋ, ਤੇ ਫਿਰ ਮੈਂ ਹੋਰ।
ਜਿਹੜਾ ਮਰਜ਼ੀ, ਜਿਹੜਾ ਠੀਕ ਲੱਗਦਾ, ਜਿਹੜਾ ਵਧੀਆ ਲੱਗਦਾ।
ਜਿਹੜਾ ਤੁਹਾਨੂੰ ਅੱਛਾ ਲੱਗਦਾ ਗਾ।
ਠੀਕ ਹੈ। ਹੱਥੀਂ ਤੋਰੇ ਸੱਜਣਾਂ ਨੂੰ ਨਾਲੇ ਯਾਦ ਕਰਾਂ ਨਾਲੇ ਰੋਵਾਂ, ਹੱਥੀਂ ਤੋਰੇ ਸੱਜਣਾਂ ਨੂੰ ਨਾਲੇ ਯਾਦ ਕਰਾਂ ਨਾਲੇ ਰੋਵਾਂ, ਹੱਥੀਂ ਤੋਰੇ ਸੱਜਣਾਂ ਨੂੰ। ਗਲ ਵਿੱਚ ਪੈਣ ਮੀਡੀਆਂ ਕਿੱਲੇ ਟੰਗਿਆ ਏ ਲਾਲ ਪਰਾਂਦਾ, ਗਲ ਵਿੱਚ ਪੈਣ ਮੀਡੀਆਂ ਕਿੱਲੀ ਟੰਗਿਆ ਏ ਲਾਲ ਪਰਾਂਦਾ। ਦੇਖ ਕੇ ਚੁਬਾਰਾ ਸੱਖਣਾ ਰੁੱਗ ਭਰਿਆ ਜਿਗਰ ਚੋਂ ਜਾਂਦਾ, ਦੇਖ ਕੇ ਚੁਬਾਰਾ ਸੱਖਣਾ ਰੁੱਗ ਭਰਿਆ ਜਿਗਰ ਚੋਂ ਜਾਂਦਾ। ਲੋਕਾਂ ਭਾਵੇਂ ਰੋਣ ਅੱਖੀਆਂ, ਲੋਕਾਂ ਭਾਵੇਂ ਰੋਣ ਅੱਖੀਆਂ, ਗਹਿਰੇ ਦਾਗ ਮੈਂ ਹਿਜਰ ਦੇ ਤੋਵਾ, ਹੱਥੀਂ ਤੋਰੇ ਸੱਜਣਾਂ ਨੂੰ। ਕਾਲਜੇ 'ਚ ਹੌਲੀ ਉੱਠਦੇ ਗੱਲਾਂ ਗੁੱਝੀਆਂ ਦਿਲਾਂ ਤੇ ਜਰੀਆਂ, ਹਾਏ ਕਾਲਜੇ 'ਚ ਹੌਲੇ ਉੱਠਦੇ ਗੱਲਾਂ ਗੁੱਝੀਆਂ ਦਿਲਾਂ ਤੇ ਜਰੀਆਂ। ਥੰਮੀਆਂ ਦੇ ਨਾਲ ਲੱਗ ਕੇ ਰਾਤੀ ਉੱਠ ਕੇ ਸਿਸਕੀਆਂ ਭਰੀਆਂ, ਪੱਥਰਾਂ ਨੇ ਪਾਏ ਕੀਰਨੇ, ਓ ਪੱਥਰਾਂ ਨੇ ਪਾਏ ਕੀਰਨੇ, ਵੱਡੇ ਤੜਕੇ ਚੱਕੀ ਜਦ ਛੋਵਾਂ, ਹੱਥੀਂ ਤੋਰੇ ਸੱਜਣਾਂ ਨੂੰ। ਤੁਰ ਗਿਆ ਪਾ ਕੇ ਵਰਦੀ ਗੱਡੀ ਚੜ੍ਹ ਕੇ ਗਿਆ ਰਾਹ ਵਾਲੀ, ਹਾਏ ਤੁਰ ਗਿਆ ਪਾ ਕੇ ਵਰਦੀ ਗੱਡੀ ਫੜ ਕੇ ਗਿਆ ਰਾਹ ਵਾਲੀ। ਹਿੱਕ ਉੱਤੇ ਸੱਪ ਲੇਟਦੇ ਟੰਗੀ ਵੇਖ ਕੇ ਕਿੱਲੀ ਤੇ ਪੱਗ ਕਾਲੀ, ਹਾਏ ਹਿੱਕ ਉੱਤੇ ਸੱਪ ਲੇਟਦੇ ਟੰਗੀ ਵੇਖ ਕੇ ਕਿੱਲੀ ਤੇ ਪੱਗ ਕਾਲੀ। ਮਾਂ ਨੇ ਆਵੇ ਜੰਗ ਜਿੱਤ ਕੇ, ਓ ਮਾਂ ਨੇ ਆਵੇ ਜੰਗ ਜਿੱਤ ਕੇ, ਤਾਈਓ ਰੰਡੀਓ ਸੁਹਾਗਣ ਹੋਵਾਂ। ਹੱਥੀਂ ਤੋਰੇ ਸੱਜਣਾਂ ਨੂੰ ਨਾਲੇ ਯਾਦ ਕਰਾਂ ਨਾਲੇ ਰੋਵਾਂ, ਹੱਥੀਂ ਤੋਰੇ ਸੱਜਣਾਂ ਨੂੰ।
ਵਾਹ ਜੀ, ਬਹੁਤ ਬਹੁਤ ਵਧੀਆ।
ਇਹ ਤੋਂ ਪਹਿਲਾਂ ਕਿ ਮਣੀ ਤੁਰ ਜੀ ਆਉਣ ਪ੍ਰੋਫੈਸਰ।
ਜੀ। ਸਭ ਤੋਂ ਪਹਿਲਾਂ ਤਾਂ ਪੰਜਾਬੀ ਸਾਹਿਤ ਸਭਾ ਦਾ ਅ, ਮੈਂ ਬਹੁਤ ਬਹੁਤ ਧੰਨਵਾਦੀ ਵੀ ਹਾਂ, ਜਿਨ੍ਹਾਂ ਨੇ ਅੱਜ ਦਾ ਜਿਹੜਾ ਵਿਸ਼ਾ ਪੰਜਾਬੀ ਸਾਹਿਤਕ ਗੀਤਕਾਰੀ ਦਾ ਜਿਹੜਾ ਚੁਣਿਆ। ਸਾਰੇ ਹੀ ਬਹੁਤ ਇੱਥੇ ਕਲਾਕਾਰ ਨੇ, ਸਾਹਿਤਕਾਰ ਨੇ, ਮੰਚ ਦੇ ਉੱਤੇ ਆਉਣਾ। ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਤੇ ਮੈਂ ਥੋੜ੍ਹਾ ਜਿਹਾ ਜਾਣਾ ਵੀ ਜਲਦੀ ਆ, ਮੇਰੀ ਮਜਬੂਰੀ ਆ। ਮੈਂ ਪ੍ਰੋਫੈਸਰ ਸਾਹਿਬ ਨੂੰ ਥੋੜ੍ਹਾ ਜਿਹਾ ਦੱਸਿਆ ਸੀ। ਮੈਂ ਸਿਰਫ ਲਾਲ ਚੰਦ ਯਮਲਾ ਜੱਟ ਬਾਰੇ ਹੀ ਜਿਹੜਾ ਗੁਰੂ ਜੀ ਬੈਠੇ ਤੇ ਇੱਧਰ ਬੈਠੇ ਉਹਨਾਂ ਨਾਲ ਮੇਰਾ ਥੋੜ੍ਹਾ ਜਿਹਾ ਸੰਬੰਧ ਰਿਹਾ ਬੜਾ ਨੇੜੇ ਦਾ, ਬਿਲਕੁਲ ਚਿੱਟੇ। ਮੈਂ ਬੜੇ ਸੰਖੇਪ ਚ ਉਹਨਾਂ ਦੇ ਥੋੜ੍ਹਾ ਜਿਹਾ ਵਿੱਚ ਵਿੱਚ ਜਿਹੜਾ ਦੱਸਦਾ ਵੀ ਇੱਕ ਤੇ ਬੜੇ ਚਿੱਟੇ ਅਨਪੜ੍ਹ ਸੀ, ਸਿਰਫ ਦਸਤਖਤ ਕਰਨੇ ਜਾਣਦੇ ਸੀ, ਪਰ ਫਿਰ ਵੀ ਉਹਨਾਂ ਨੇ ਕਿਤਾਬਾਂ ਤੂੰਬੀ ਦਾ ਤੂੰਬੀ ਦੀ ਤਾਰ, ਤੂੰਬੀ ਦਾ ਸ਼ਿੰਗਾਰ, ਮਤਲਬ ਤਿੰਨ ਕਿਤਾਬਾਂ ਉਹਨਾਂ ਨੇ ਜਿਹੜੀਆਂ ਲਿਖੀਆਂ, ਉਹਨਾਂ ਦੀ ਪ੍ਰੂਫ ਰੀਡਿੰਗ ਕਰਨ ਦਾ ਵੀ ਮੌਕਾ ਮਿਲਿਆ ਸੀ, ਕਿਉਂਕਿ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਉਹਨਾਂ ਦੇ ਪੱਗਵੱਟ ਭਰਾ ਸੀਗੇ ਔਰ ਉਹਨਾਂ ਦੇ ਨਾਲ ਮੇਰਾ ਸੰਬੰਧ ਸੀਗਾ, ਇਸ ਕਰਕੇ ਮੈਂ ਉਹਨਾਂ ਦੇ ਨਾਲ ਵਿਚਰਦਾ ਰਿਹਾ। ਔਰ ਆਪਣੇ ਲਿਖੇ ਹੋਏ ਉਹਨੇ ਗੀਤ ਜਿਹੜੇ ਨੇ ਜਿਹੜੇ ਉਹ ਉਹ ਗਾਏ ਆ। ਇੱਕ ਮੈਨੂੰ ਛਿਹੱਤਰ ਦੇ ਵਿੱਚ ਆ ਕੈਨੇਡਾ ਜਾਂਦੇ ਆ, ਆਪਣੇ ਦਲਗੀਰ ਜੀ ਹੁੰਦੇ ਨੇ, ਪੁਰਾਣੇ ਬੰਦੇ ਜਾਣਦੇ ਸੀ ਚੰਡੀਗੜ੍ਹ ਦੇ, ਜਦੋਂ ਆਮ ਤੌਰ ਤੇ ਕਲਾਕਾਰ ਨੂੰ ਬਾਹਰ ਲੈ ਕੇ ਜਾਂਦੇ ਉਦੋਂ ਕਲਾਕਾਰ ਵੀ ਥੋੜ੍ਹੇ ਹੁੰਦੇ ਸੀ। ਕੈਨੇਡਾ ਦੇ ਵਿੱਚ ਛਿਹੱਤਰ ਦੇ ਵਿੱਚ ਜਦੋਂ ਜਾਂਦੇ, ਛਿਹੱਤਰ ਸਤੱਤਰ ਦੇ ਵਿੱਚ, ਤੇ ਉਹ ਕੋਈ ਹਾਲ ਦੇ ਵਿੱਚ ਕਹਿੰਦੇ ਜੀ ਤੁਹਾਨੂੰ ਆਪਣਾ ਇਹ ਚਾਦਰਾ ਨਹੀਂ ਇੱਥੇ ਲਾਓ ਹੈਗਾ, ਇੱਥੇ ਉਹ ਤੁਹਾਨੂੰ ਕੋਟ ਪੈਂਟ ਪਾਉਣਾ ਪੈਣਾ। ਉੱਥੇ ਗੱਲ ਖੜ ਗਈ, ਹੁਣ ਨਾ ਤੇ ਉਹ ਕੋਟ ਪੈਂਟ ਪਾਉਣ, ਜਿਹੜਾ ਲੈ ਕੇ ਗਿਆ ਸੀ ਬੰਦਾ ਵਿੱਚ ਫਸ ਗਿਆ। ਉਹਨੇ ਫਿਰ ਮਿੰਨਤਾਂ ਮੁੰਨਤਾਂ ਕੀਤੀਆਂ ਵੀ ਉਸਤਾਦ ਜੀ ਮੇਰਾ ਤਾਂ ਰਹਿੰਦਾ ਕੱਖ ਨਹੀਂ। ਫਿਰ ਨਾਲ ਹੀ ਸਟੇਜ ਦੇ ਉੱਤੋਂ ਉਹਨਾਂ ਨੇ ਕਹਿ ਤਾ ਵੀ ਅੱਜ ਤੋਂ ਮੈਂ ਇਹ ਪ੍ਰੋਗਰਾਮ ਕਰ ਦਿੰਦਾ, ਪਰ ਅੱਜ ਤੋਂ ਬਾਅਦ ਜਿੱਥੇ ਮੇਰਾ ਲਿਬਾਸ ਮੈਨੂੰ ਇਜਾਜ਼ਤ ਨਹੀਂ ਦਿੰਦੇ, ਜਿਹੜੇ ਮੇਰੇ ਕਲਚਰ ਨੂੰ ਨਹੀਂ ਪਸੰਦ ਕਰਦੇ, ਮੈਂ ਅੱਜ ਤੋਂ ਬਾਅਦ ਵਿਦੇਸ਼ ਨਹੀਂ ਆਵਾਂਗਾ। ਔਰ ਉਸ ਤੋਂ ਬਾਅਦ ਉਹ ਗਏ ਵੀ ਨਹੀਂ ਹੈ।
ਵਾਹ।
ਉਹਨਾਂ ਦੀ ਖਾਸੀਅਤ। ਫਿਰ ਉਹ ਜਿਹੜੇ ਇਹਨਾਂ ਦੇ ਲਾਲ ਚੰਦ ਯਮਲਾ ਜੱਟ ਦੇ ਗੀਤ ਨੇ, ਮੌਕੇ ਦੇ ਮੁਤਾਬਕ ਹੈ, ਮੌਕੇ ਦੇ ਮੁਤਾਬਕ ਢੁਕਵੇਂ ਆ। ਜਨਮ ਤੋਂ ਲੈ ਕੇ ਅਖੀਰ ਤੱਕ ਜਿਹੜੇ ਆ, ਔਰ ਮੌਕੇ ਦੇ ਉੱਤੇ ਗੀਤ ਲਿਖ ਦਿੰਦੇ ਸੀ, ਮੌਕੇ ਦੇ ਉੱਤੇ ਹੀ ਜਿਹੜੇ ਆ।
ਮੈਨੂੰ ਯਾਦ ਆ ਪਟਿਆਲਾ ਲਾਇਬ੍ਰੇਰੀ ਦੇ ਵਿੱਚ ਫੰਕਸ਼ਨ ਸੀ, ਸੁਰਿੰਦਰ ਕੌਰ ਨੂੰ ਸਟੇਟ ਦਾ ਅਵਾਰਡ ਸੀ। ਇਹ ਵੀ ਸੀਗੇ ਪੁਰਾਣੇ ਕਲਾਕਾਰ, ਥੋੜ੍ਹੇ ਹੀ ਹੁੰਦੇ ਸੀ। ਔਰ ਜਿਵੇਂ ਆਮ ਤੌਰ ਤੇ ਪਹਿਲਾਂ ਅਖਾੜਿਆਂ ਦੇ ਵਿੱਚ ਨਾ ਕੋਈ ਲੇਡੀ ਲੱਗੀ ਹੋਵੇ ਤਾਂ ਆਪਣੇ ਪਿੰਡਾਂ ਦੇ ਵੀ ਵੀ ਵਨਸ ਮੋਰ ਹੋਰ ਹੋਰ। ਮੈਡਮ ਸੁਰਿੰਦਰ ਕੌਰ ਜੀ ਗਾ ਰਹੇ ਸੀ ਤੇ ਪਤਾ ਲੱਗਾ ਵੀ ਜਮ- ਯਮਲਾ ਜੱਟ ਵੀ ਬੈਠੇ ਆ ਤੇ ਸਟੇਜ ਕੰਡਕਟ ਕਰ ਰਹੇ ਸੀ ਪਬਲਿਕ ਰਿਲੇਸ਼ਨ ਵਾਲੇ, ਕਿਉਂਕਿ ਸਰਕਾਰੀ ਫੰਕਸ਼ਨ ਸੀਗਾ। ਉਹ ਕਹਿੰਦੇ ਵੀ ਹੁਣ ਅ, ਜਦੋਂ ਉਹ ਬੀਬੀ ਜੀ ਸੁਰਿੰਦਰ ਕੌਰ ਗਾ ਰਹੀ ਸੀ ਤੇ ਉਸ ਤੋਂ ਬਾਅਦ ਕਹਿੰਦੇ ਨਾ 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 ਸੁਰਿੰਦਰ ਕੌਰ ਵਨਸ ਮੋਰ ਵਨਸ ਮੋਰ। ਉਹ ਸਟੇਜ ਤੋਂ ਅਨਾਉਂਸ ਕੀਤਾ ਵੀ ਇੱਕ ਗੀਤ ਲਾਲ ਚੰਦ ਯਮਲਾ ਜੱਟ ਦਾ ਵੀ ਸੁਣ ਲਓ, ਬਾਕੀ ਫਿਰ ਬੀਬੀ ਜੀ ਨੂੰ ਲੈ ਆਵਾਂਗੇ। ਮੌਕੇ ਦੇ ਉੱਤੇ ਉਹਨਾਂ ਨੇ ਗੀਤ ਉਸੇ ਵਕਤ ਕਰਤਾ ਕਿ ਆ ਗਈ ਆ ਤੂੰ ਫੁੱਲ ਬਣ ਕੇ, ਤੈਨੂੰ ਵੇਖ ਕੇ ਤੜਫ ਪਏ ਸਾਰੇ, ਮੱਥਾ ਤੇਰਾ ਚੰਨ ਵਰਗਾ, ਚੁੰਨੀ ਤੇ ਚਮਕਣ ਤਾਰੇ, ਬੰਦਾ ਮੰਗੇ ਆਟਾ ਉਹਨੂੰ ਆਟੇ ਦਾ ਵੀ ਘਾਟਾ ਨਹੀਂ, ਤੈਨੂੰ ਦੇਣ ਮੋਹਰਾਂ ਮੈਨੂੰ ਨੋਟ ਦੇਣ ਪਾਟਾ ਨਹੀਂ, ਮੈਥੋਂ ਵੱਧ ਨੇ ਪੁਜਾਰੀ ਇੱਥੇ ਤੇਰੇ, ਆ ਗਈ ਆ ਤੂੰ ਫੁੱਲ ਬਣ ਕੇ, ਤੈਨੂੰ ਵੇਖ ਕੇ ਤੜਫ ਪਏ ਸਾਰੇ। ਮੌਕੇ ਦੇ ਉੱਤੇ ਗੀਤ ਜਿਹੜਾ, ਤੇ ਮੁੜ ਕੇ ਫਿਰ ਉਹੀ ਹਾਲ, ਕਹਿੰਦਾ ਜੀ ਇੱਕ ਹੋਰ। ਇਸ ਤਰ੍ਹਾਂ ਹੀ ਡਾਕਟਰ ਪਰਮਿੰਦਰ ਸਿੰਘ ਦਾ ਮੇਰਾ ਸੰਬੰਧ ਮਹਿੰਦਰਾ ਕਾਲਜ। ਮੈਂ ਮੈਂ ਕਹਿਣਾ ਉਸਤਾਦ ਜੀ ਅੱਜ ਮੇਰੇ ਟੀਚਰ ਰਿਟਾਇਰ ਹੋਣੇ ਆ। ਕਹਿੰਦੇ ਲਿਖ ਪੁੱਤਰ ਫਿਰ, ਅਲਵਿਦਾ ਸਰ ਆਪ ਨੂੰ ਪ੍ਰਣਾਮ ਕਰਦੇ ਹਾਂ, ਐਸੀ ਜੁਦਾਈ ਸਹਿਣ ਤੋਂ ਇਨਕਾਰ ਕਰਦੇ ਹਾਂ, ਜਿੱਥੇ ਵੀ ਜਾ ਕੇ ਆਪ ਨੇ ਬੱਚਿਆਂ ਨੂੰ ਦਿੱਤੀ ਰੌਸ਼ਨੀ ਸਦਕਾ ਉਸ ਬਾਤ ਦਾ ਅਸੀਂ ਦਾਸ ਸਰਦੇ ਹਾਂ। ਮਤਲਬ ਇਦਾਂ ਦੇ ਗਾਣੇ ਪੰਜਾਬੀ ਯੂਨੀਵਰਸਿਟੀ ਵਿੱਚ ਬੁਲਾਇਆ ਗੁਰੂ ਤੇਗ ਬਹਾਦਰ ਹਾਲ ਦੇ ਵਿੱਚ, ਤੇ ਉੱਥੇ ਮੈਂ ਤੇਰਾ ਜਮਾਤੀ ਤੂੰ ਮੇਰੀ ਜਮਾਤਣ, ਇਲਮ ਹਕੀਕਤ ਪੜ੍ਹੀਏ ਦੋਵੇਂ, ਪੜ੍ਹੀਏ ਦਿਨ ਤੇ ਰਾਤੀ। ਜਨਮ ਹੁੰਦਾ ਤੇ ਉਹ ਇਹ ਜੋ ਬੂਟਾ ਸਾਡੇ ਵਿਹੜੇ ਰੱਬਾ ਲਾਇਆ ਜੁੱਗਾਂ ਤੱਕ ਮਹਿਕਦਾ ਰਹੇ, ਨਾ ਸੁੱਕੇ ਨਾ ਕਦੇ ਕੁਮਲਾਵੇ, ਜੁੱਗਾਂ ਤੱਕ ਮਹਿਕਦਾ ਰਹੇ। ਜਵਾਨ ਹੁੰਦਾ ਤੇ ਖੇਡਣ ਦੇ ਦਿਨ ਚਾਰ, ਜਵਾਨੀ ਫਿਰ ਨਹੀਂ ਆਉਣੀ, ਗਈ ਬੇਅਰਥੀ ਚੀਜ਼ ਕਿਸੇ ਨੇ ਨਹੀਂ ਪਰਤਾਉਣੀ, ਫੁੱਲਾ ਮਹਿਕ ਨੂੰ ਸੰਭਾਲ ਛੇਤੀ ਸੁੱਕ ਜਾਵੇਂਗਾ, ਓਨੇ ਲਵੇਂਗਾ ਨਜ਼ਾਰੇ ਜਿੰਨਾ ਰੁਕ ਜਾਵੇਂਗਾ। ਮਤਲਬ ਰੈਲੇਵੈਂਟ ਜਿਹੜੇ ਨੇ ਵਿਆਹ ਦੇ ਉੱਤੇ ਆ, ਮੰਗਣਾ ਅੱਜ ਤੇਰਾ ਮੰਗਣਾ ਤੇ ਕੱਲ੍ਹ ਨੂੰ ਵਿਆਹ ਏ, ਧਰਤੀ ਨੂੰ ਖੁਸ਼ੀਆਂ ਤੇ ਅੰਬਰਾਂ ਨੂੰ ਚਾਅ ਏ। ਮਤਲਬ ਜੇ ਵਿਆਹ ਦੇ ਵਿੱਚ ਆ ਤੇ ਉਹ ਸ਼ੁਭ ਕਾਜ ਤੇਰਾ ਹੋ ਰਿਹਾ, ਮਿਲਿਆ ਖਜ਼ਾਨਾ ਸੁੱਖ ਦਾ, ਪੱਤੇ ਵਜਾਵਣ ਤਾਲੀਆਂ ਹਰ ਟਾਹਣ ਝੂਮੇ ਰੁੱਖ ਦਾ। ਤੇ ਹੁਣ ਵਿਆਹ ਦੇ ਉੱਤੇ ਆ ਵੀ ਉਹ ਲੱਗ ਗਈ ਤੜਕ ਕਰਕੇ, ਮਤਲਬ ਇਹੋ ਜਿਹੇ ਚੱਲਣ ਡੇ ਹੁੰਦੇ ਨੇ। ਆਪਾਂ ਵਿਆਹ ਦੇ ਉੱਤੇ ਵੀ ਜਿਹੜੇ ਜਿਹੜੇ ਆ ਗਾਣੇ ਉਸ ਤਰ੍ਹਾਂ ਦੇ ਗਾ ਰਹੇ ਹੁੰਦੇ।
ਟੁੱਟ ਗਈ ਤੜਕ।
ਔਰ ਉਹਨਾਂ ਦੀ ਖਾਸੀਅਤ ਸੀ ਵੀ ਉਹ ਆਪਣੇ ਹੀ ਲਿਖੇ ਹੋਏ ਗੀਤ ਜਿਹੜੇ ਕੋਈ ਬੰਦਾ ਦੂਜਾ ਕਹਿੰਦਾ ਸੀ ਉਹ ਕਦੀ ਇਸ ਤਰ੍ਹਾਂ ਜਿਹੜੇ ਨਹੀਂ ਉਹ ਗਾਉਂਦੇ। ਔਰ ਮੇਰਾ ਇਹ ਆ ਵੀ ਇਹੋ ਜਿਹੇ ਜਿਹੜੇ ਕਲਾਕਾਰ ਨੇ ਪੁਰਾਣੇ ਜਿਹੜੇ ਆ, ਉਹਨਾਂ ਦੇ ਹੁਣ ਤੱਕ ਵੀ ਮੈਨੂੰ ਯਾਦ ਆ ਜਿਹੜਾ ਪਿੰਡਾਂ ਦੇ ਵਿੱਚ ਮੰਜੇ ਨਾਲ ਮੰਜਾ ਉੱਤੇ ਜੋੜ ਕੇ ਘਰਾਂ ਰਿਕਾਰਡ ਲੱਗਦਾ ਸੀ, ਔਰ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਔਰ ਇਹ ਜਦੋਂ ਆਪਾਂ ਇਹ ਜਦੋਂ ਕਿਸੇ ਆਪੇ ਜਾਣਾ ਨਾ ਰਿਸ਼ਤੇਦਾਰਾਂ ਦੇ ਵਿਆਹ ਤੇ, ਤਾਂ ਆਪਾਂ ਕਹਿਣਾ ਵੀ ਉਹ ਫਲਾਣਾ ਵਾਜਾ ਵੱਜ ਰਿਹਾ, ਉਹ ਉਹ ਵਿਆਹ ਵਾਲਾ ਘਰ ਆ। ਔਰ ਚਾਰ ਚਾਰ ਦਿਨ ਉਦੋਂ ਸ਼ੇਰ ਲੱਗਦੀ ਸੀ ਵੀ ਕਿੰਨੇ ਦਿਨ ਵਾਜਾ ਵਜਾਉਣਾ, ਔਰ ਮੰਜੇ ਦੇ ਉੱਤੇ ਮੰਜਾ ਰੱਖ ਕੇ ਤੇ ਉਹ ਇਹ ਇਹੋ ਜਿਹੇ ਕਲਾਕਾਰਾਂ ਦੇ ਉੱਥੇ ਉਹ ਗੀਤ ਜਿਹੜੇ ਉਹ ਲ- ਲੱਗ ਰਹੇ ਹੁੰਦੇ ਸੀ। ਇੱਕ ਸਭ ਤੋਂ ਵੱਡੀ ਉਹਨਾਂ ਦੀ ਖਾਸੀਅਤ, ਜਿਹੜੇ ਉਹਨਾਂ ਦੇ ਸ਼ਾਗਿਰਦ ਬਣਦੇ, ਜਿਹੜਾ ਠਰਮਾ, ਜਿਹੜੀ ਸਹਿਣਸ਼ੀਲਤਾ ਤੇ ਇੱਕ ਇਮਤਿਹਾਨ ਪਰਖ ਜਿਹੜੀ ਉਹ ਬੜੀ ਲੈਂਦੇ ਸੀ। ਜਵਾਹਰ ਨਗਰ ਬੜਾ ਸਧਾਰਨ ਜਿਹਾ ਘਰ ਆ, ਬੱਸ ਸਟੈਂਡ ਦੇ ਸਾਹਮਣੇ ਹੀ, ਅਜੇ ਛੋਟਾ ਜਿਹਾ ਉਹੀ ਚ ਉਹੀ ਟੁੱਟੇ ਉਹਦੇ ਘਰ ਜੇ ਮਾੜੇ ਜਿਹੇ ਪਏ ਨੇ, ਕੋਈ ਵੱਡੀ ਕੋਠੀ ਨਹੀਂ ਬਣਾਈ। ਉੱਥੇ ਰਹਿਣ ਦਾ ਮੈਨੂੰ ਵੀ ਮੌਕਾ ਮਿਲਦਾ ਸੀ। ਅੱਧੀ ਰਾਤ ਨੂੰ ਜਦੋਂ ਜਗਰਾਤੇ 'ਚ ਇਹੋ ਜਿਹੇ ਵੱਡੇ ਕਲਾਕਾਰ ਨੂੰ ਲੈ ਜਾਂਦੇ ਸੀ ਔਰ ਸਾਨੂੰ ਸਾਜ਼ ਹੀ ਫੜਾ ਕੇ ਉਹ ਲੈਣੋਂ ਲੈਣੀ ਤੋਰ ਦਿੰਦੇ ਸੀ, ਐਵੇਂ ਗੱਡੀ ਤੇ ਐਂਬੈਸਡਰ ਦੀ ਕਦੇ ਕਦੀ ਕਿਤੇ ਦੂਰ ਵਾਸਤੇ ਖੜਦੇ ਸੀ। ਉਹਨਾਂ ਕੋਈ ਤਾਂ ਵੱਡੀ ਗੱਲ ਆ ਵੀ ਜਿਹੜੇ ਸ਼ਾਗਿਰਦ ਬਣਨ ਜਾਂਦੇ ਸੀ ਨਾ, ਉਹ ਜਾਂਦਿਆਂ ਅੱਜ ਕੱਲ੍ਹ ਵਾਂਗੂ ਨਹੀਂ ਵੀ ਤੂੰ ਵੀ ਜਾਂਦੇ ਹੀ ਫੜਾ ਦੇਣਾ ਨਾ, ਉਹਨਾਂ ਲੰਮੇ ਪੈ ਜਾਣਾ, ਲੱਤ ਘੁੱਟੀ ਜਾਓ, ਨਾਲ ਹੀ ਜਵਾ- ਪੰਜਾਬੀ ਭਵਨ ਆ ਉੱਥੇ ਦੀਵਾਰ ਟੱਪ ਕੇ ਉੱਥੇ ਉਸਤਾਦ ਜੀ ਦੀ ਮ- ਮਾਂ ਹੁੰਦੀ ਸੀ ਵਿਚਾਰੀ ਬਜ਼ੁਰਗ, ਉਹਨੇ ਕੀ ਕਰਨਾ ਸਵੇਰੇ ਜਾ ਕੇ ਉਹ ਘਾਹ ਖੋਤੀ ਜਾਣਾ ਉੱਥੇ, ਤੇ ਜਿਹੜਾ ਉਹ ਕਲਾਕਾਰ ਜਿਹੜਾ ਬਣਨ ਜਾਂਦਾ ਸੀ, ਸ਼ਾਗਿਰਦ ਬਣਨ ਜਾਂਦਾ ਸੀ, ਉਹਨੂੰ ਕਹਿਣਾ ਵੀ ਜਾ ਹੁਣ ਉੱਥੇ ਜਾ ਕੇ ਘਾਹ ਖੋਤ ਕੇ ਨਾਲ ਤੇ ਉਹ ਗਾਂ ਵਾਸਤੇ ਲਿਆ। ਹੁਣ ਜੱਟਾਂ ਦਾ ਮੁੰਡਾ ਪਿੰਡ ਪਿੰਡ ਚੋਂ ਜਿਹੜਾ ਸ਼ਾਗਿਰਦ ਬਣਨ ਵਾਸਤੇ ਗਿਆ ਤੇ ਘਾਹ ਖੋਦ ਕੇ ਕਿੰਨੇ ਕੁ ਦਿਨ ਲਿਆਏਗਾ? ਦੋ ਚਾਰ ਦਿਨ ਲਿਆਉਂਦਾ, ਉਹ ਮੁੜ ਕੇ ਭੱਜ ਜਾਂਦਾ ਸੀ, ਟਿਕਦਾ ਹੀ ਨਹੀਂ ਸੀਗਾ। ਮਤਲਬ ਘੱਟੋ ਘੱਟ ਉਸਤਾਦ ਜੀ ਨੇ ਜਿਹੜਾ ਮੀ- ਅ, ਜੂਨ ਦੇ ਵਿੱਚ ਇੱਕ ਮੇ- ਉੱਥੇ ਮ- ਮ- ਲੱਗਦਾ ਮੇਲਾ ਵੀ, ਉਹਨਾਂ ਨੇ ਛੇ ਮਹੀਨੇ ਬੰਦੇ ਨੂੰ ਤੂੰਬੀ ਨਹੀਂ ਫੜਾਉਣੀ, ਲੱਤਾਂ ਘਟਾਈ ਜਾਣੀਆਂ, ਸੌਂ ਜਾਣਾ, ਆਹ ਕਰ ਲਾ, ਕੰਮ ਕਰ ਲਾ। ਮਤਲਬ ਉੱਥੇ ਉਹ ਜਿਹੜੇ ਕੰਮ ਘਰ ਨਹੀਂ ਉਹ ਕਰਦਾ ਸੀ। ਜਿਹੜਾ ਛੇ ਮਹੀਨੇ ਪਾਰ ਕਰ ਜਾਂਦਾ ਸੀ ਉਹ ਪੱਕਾ ਸ਼ਾਗਿਰਦ ਆ। ਔਰ ਮੇਰੇ ਖਿਆਲ ਤਾਲਬ ਵਰਗੇ ਬੜੇ ਪੁਰਾਣੇ ਬੰਦੇ ਸੀਗੇ ਜਿਹੜੇ ਰੇਡੀਓ ਦੇ ਉੱਤੇ ਆ, ਉਹ ਸਾਰੀ ਪੇਮੈਂਟ ਵੀ ਉਸਤਾਦ ਜੀ ਨੂੰ, ਔਰ ਹੁਣ ਤੱਕ ਵੀ ਉਹਦੀ ਅਹ, ਆਪਣਾ ਵਿਸ਼ੋਆ ਮੁੰਡਾ ਇੱਕ ਹੈਗਾ, ਜਿੰਨੇ ਵੀ ਉਹਦੇ ਉਸਤਾਦ ਜੀ ਦੇ ਅਹ, ਸ਼ਾਗਿਰਦ ਸੀਗੇ, ਬਿਲਕੁਲ ਉਹਨਾਂ ਦੀ ਮਤਲਬ ਚੰਡੀ ਹੋਈ ਆਵਾਜ਼ ਉਸ ਤਰ੍ਹਾਂ, ਮਤਲਬ ਉਹਨਾਂ ਦੀ ਇੱਕ ਇੱਕ ਸੀ ਵੀ ਕਹਿੰਦੇ ਜੇ ਐਡੀ ਜਲਦੀ ਮੈਂ ਤੂੰਬੀ ਫੜਾਤੀ ਨਾ ਤੂੰ ਕਾਮਯਾਬ ਨਹੀਂ ਹੋ ਸਕਦਾ। ਇਸ ਕਰਕੇ ਉਹ ਪਰਖ ਦਾ ਜਿਹੜਾ ਸਮਾਂ ਸੀ ਉਹਨਾਂ ਦਾ ਅਜੀਬ ਤਰ੍ਹਾਂ ਦਾ। ਮੈਂ ਤੇ ਉਹਨਾਂ ਦਾ ਅਫੀਸ਼ੀਅਲ ਸ਼ਾਗਿਰਦ ਨਹੀਂ ਬਣ ਸਕਿਆ ਕਿਉਂਕਿ ਛੇ ਮਹੀਨੇ ਤੇ ਮੇਰੇ ਕੋਲ ਵੀ ਬੜਾ ਔਖਾ ਸੀ ਕੰਮ ਜਿਹੜਾ ਉੱਥੇ ਉਹ ਆਪ- ਆਪਣਾ ਪੱਠੇ ਪਾਉਣੇ, ਉਹ ਗ- ਗਾਂ ਨੂੰ ਆਪਣਾ ਖੋਤ ਖੋਤ ਕੇ।
ਆਓ ਜੀ ਜੀ।
ਅ, ਨੱਬੇ ਦੇ ਵਿੱਚ ਉਹ ਵੱਡੀ ਖਾਸੀਅਤ ਆ ਵੀ ਉਹ ਮੇਰੀ ਮੈਰਿਜ ਹੁੰਦੀ ਆ, ਮੈਂ ਆਪਣਾ ਕਾਰਡ ਦਿੱਤਾ ਉਸਤਾਦ ਜੀ ਨੂੰ ਲੁਧਿਆਣੇ। ਮੈਂ ਕਿਹਾ ਜੀ, ਢਿੱਲੇ ਸੀਗੇ, ਮੈਂ ਕਿਹਾ ਜੀ ਪਟਿਆਲੇ ਲੈ ਜਾਣੀ ਹੈ। ਕਹਿੰਦੇ ਪੁੱਤ ਮੈਂ ਠੀਕ ਨਹੀਂ, ਇੱਕ ਜਗ੍ਹਾ ਤੇ ਲੈ ਜਾ। ਮੈਂ ਕਿਹਾ ਚਲੋ, ਹਾਲਾਤ ਖਰਾਬ ਸੀ ਨੱਬੇ ਚ, ਰਾਮ ਰਾਮ ਦਾ ਤੇਲ ਮਿਲ ਨਹੀਂ ਰਿਹਾ ਗੱਡੀਆਂ ਦਾ, ਬੜਾ ਔਖਾ ਕੰਮ ਸੀ। ਬੜੀ ਮੁਸ਼ਕਲ ਨਾਲ ਪਟਿਆਲੇ ਮੈਂ ਉਹ ਦੂਜੇ ਸਾਹਿਤਕਾਰ ਚਾਰ ਪ੍ਰਿੰਸੀਪਲ ਸੁਖਬੀਰ ਸਿੰਘ ਵਰਗੇ, ਖਾਲਸਾ ਕਾਲਜ, ਕਿਉਂਕਿ ਮੈਂ ਨੌਕਰੀ ਅਨੰਦਪੁਰ ਕਰਦਾ ਸੀ ਉਸ ਵੇਲੇ ਬੁਲਾ ਲਏ ਉੱਥੇ, ਤੇ ਅਨੰਦਪੁਰ ਸਾਹਿਬ ਮੈਂ ਬਾਗੀ ਸਾਹਿਬ ਦੀ ਕੋਠੀ ਦੇ ਵਿੱਚ ਹੀ ਮੈਂ ਆਪਣਾ ਉੱਥੇ ਰੱਖਿਆ ਤੇ ਉੱਥੇ ਉਹ ਆ ਗਏ। ਤੇ ਉਹ ਲਾਸਟ ਸੀਗਾ ਕ- ਔਰ ਉਹਨਾਂ ਨੇ ਸਟੇਜ ਦੇ ਉੱਤੇ ਇਹ ਕਹਿ ਦਿੱਤਾ ਫਿਰ ਵੀ ਮੈਂ ਬਿਮਾਰ ਹਾਂ, ਪਰ ਅੱਜ ਹੁਣ ਮੈਂ ਇਹ ਵੇਖਦੇ ਆ ਵੀ ਤੁਸੀਂ ਪਹਿਲਾਂ ਜਾਂਦੇ ਹੋ ਕਿ ਮੈਂ ਪਹਿਲਾਂ ਜਾਂਦਾ। ਤੇ ਔਰ ਮੇਰਾ ਇਕਾਨਵੇਂ ਦੇ ਵਿੱਚ ਉਹਨਾਂ ਦੀ ਨਾਲ ਹੀ ਉਹ ਫਰਵਰੀ ਦੇ ਵਿੱਚ ਉਹ ਲਾਸਟ ਪ੍ਰੋਗਰਾਮ ਵੀ ਬਾਅਦ ਚ ਮੇਰੇ ਕੋਲ ਕੈਸਟ ਵੀ ਇਹਨਾਂ ਨੇ, ਉਹ ਵਾਲੀਆ ਸਾਹਿਬ ਸੀਗੇ ਉਹ ਨਾਰਥ ਕਲਚਰ ਦੇ, ਉਹਨਾਂ ਨੇ ਉਹ ਮੰਗੀ ਵੀ ਸੀ ਲਾਸਟ, ਉਹਨਾਂ ਨੇ ਲਈ ਵੀ ਸੀ। ਤੇ ਉਦੋਂ ਉਹ ਬੜਾ ਸਾਰੀ ਰਾਤ ਉੱਥੇ ਉਹ ਉਹ ਮਤਲਬ ਹਾਲਾਤ ਖਰਾਬ ਸੀ ਬਾਹਰ, ਪੁਲਿਸ, ਮਤਲਬ ਲੋਕਾਂ ਨੂੰ ਮਤਲਬ ਲੱਗਾ ਵੀ ਬੜੇ ਮਤਲਬ ਕਮਾਲ ਦੇ ਬੰਦੇ, ਪਰ ਇਹੋ ਜਿਹੇ ਬੜੇ ਬੰਦੇ, ਇਹੋ ਜਿਹੇ ਬੜੇ ਘੱਟ ਕਲਾਕਾਰ ਨੇ, ਕਿਉਂਕਿ ਮੇਰਾ ਤਾਂ ਉਹਨਾਂ ਨਾਲ ਇਸ ਤਰ੍ਹਾਂ ਦਾ ਬਾਕੀ ਇਹ ਨਹੀਂ ਹੈ। ਹੋਰ ਜਿਹੜੇ ਪੁਰਾਣੇ ਕਲਾਕਾਰ ਆ ਜਿੰਨੇ ਵੀ, ਔਰ ਇੱਕ ਖਾਸੀਅਤ ਜਿਹੜੇ ਹਾਂ ਹੁਣ ਦੇ ਜਿਹੜੇ ਕਲਾਕਾਰ ਆ, ਇਹ ਆਪਣਾ ਸਾਹ ਲੈਣ ਲਈ ਜਿਹੜਾ ਨਾ ਸੌਰੀ ਜਿਹੜਾ ਉਹਨਾਂ ਨੂੰ ਸਾਹ ਜਿਹੜਾ ਮਿਊਜ਼ਿਕ ਦਵਾਉਂਦਾ, ਕਲਾਕਾਰ ਸਾਹ ਹੀ ਲੈਂਦੇ। ਪਹਿਲਾਂ ਨਹੀਂ, ਪਹਿਲਾਂ ਤਾਂ ਜਿਹੜਾ ਹੈ ਕਲਾਕਾਰ ਗਾਈ ਜਾਂਦਾ ਸੀ ਸਿਰਫ ਸਾਹ ਵਾਸਤੇ, ਜਿਹੜਾ ਇੱਕ ਤੂੰਬੀ ਤੇ ਇੱਕ ਜਿਹੜੀ ਆ ਢੋਲ ਢੋਲਕੀ ਹੁੰਦੀ ਸੀ ਜਿਹੜੀ, ਇਹ ਬੜਾ ਹੈ। ਔਰ ਗਲੇ ਦੇ ਵਿੱਚੋਂ ਜਿਹੜਾ ਗਾਇਆ ਜਾਂਦਾ ਸੀ, ਗਾਇਕੀ ਜਿਹੜੀ ਆ ਗਲੇ ਦੀ ਆ, ਗਾਇਕੀ ਜਿਹੜੀ ਆ ਮੂੰਹ ਦੀ ਨਹੀਂ ਹੈਗੀ ਆ, ਜਿਹੜੀ ਆ ਬੋਲੀ ਨਹੀਂ ਜਾਣਾ। ਇਸ ਕਰਕੇ ਗਲੇ ਦੇ ਵਿੱਚੋਂ ਜਿਹੜੇ ਉਹਨਾਂ ਦੇ ਜਿਹੜੇ ਗੀਤ ਨੇ ਜਿਹੜੇ ਉਹ ਸਾਰੇ, ਉਹਨਾਂ ਦੀ ਗਾਇਕੀ ਜਿਹੜੀ ਆ ਕਮਾਲ ਦੀ ਆ। ਬਾਕੀ ਯਮਲਾ ਜੱਟ ਬਾਰੇ ਤੇ ਮੇਰੇ ਘੰਟਾ ਕੀ, ਮੈਂ ਦੋ ਘੰਟੇ ਕਹੋ ਤੇ ਮੈਂ ਬੋਲ ਸਕਦਾ। ਨਹੀਂ, ਮੈਂ ਬੋਲਦਾ ਨਹੀਂ, ਮੈਂ ਮੈਂ ਦੱਸਿਆ ਮੈਂ ਆਹੋ, ਮੈਂ ਘਬਰਾ ਨਾ ਜਾਇਓ ਕਿਤੇ। ਹਾਂਜੀ ਬੀਬਾ ਜੀ, ਡੰਡਾ ਨਾ ਕਿਤੇ ਮੇਰੇ ਮਾਰ ਦਿਓ। ਮੈਂ ਆਹੋ।
ਗੀਤ ਗੀਤ ਸੁਣਾ ਦੇ, ਗੀਤ ਸੁਣਾ।
ਹਾਂਜੀ ਹਾਂਜੀ।